ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ ਜੀ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ, ਅਸੀਂ ਵੀ ਬਹੁਤ ਵਧੀਆ ਜੀ। ਤੇ ਅੱਜ ਆਪਾਂ ਤੋੜਨ ਲੱਗੇ ਹਾਂ ਜੀ ਨਿੰਬੂ। ਇਹ ਆਪਣੇ ਘਰ ਦੇ ਵਿੱਚ ਛੋਟਾ ਜਿਹਾ ਪੇੜਾ ਲੱਗਿਆ ਹੋਇਆ ਜੀ, ਆ ਦੇਖ ਸਕਦੇ ਹੋ ਜੀ ਤੁਸੀਂ, ਬਿਲਕੁਲ ਛੋਟਾ ਜਿਹਾ ਜੀ। ਅਸੀਂ ਹਰ ਸਰਦੀ ਦੇ ਵਿੱਚ ਤੋੜ ਕੇ ਇਹਦੇ ਉੱਪਰੋਂ ਅਚਾਰ ਪਾਉਂਦੇ ਹੁੰਦੇ ਹਾਂ ਜੀ। ਆ ਦੇਖੋ ਜੀ, ਝਾਰਨੀ ਆਪਾਂ ਨੇ ਭਰ ਲਈ ਤੋੜ ਤੋੜ ਕੇ, ਤੇ ਮੇਰੇ ਬਾਅਦ ਚ ਧਿਆਨ ਚ ਆਇਆ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਜੀ। ਤੇ ਆਹ ਦੇਖੋ ਜੀ, ਆਪਾਂ ਨੇ ਝਾਰਨੀ ਬਿਲਕੁਲ ਭਰ ਲਈ ਜੀ, ਤੇ ਥੋੜ੍ਹੇ ਜਿਹੇ ਆਪਾਂ ਛੱਡ ਵੀ ਦੇਵਾਂਗੇ ਇਹਦੇ ਉੱਪਰ, ਸਾਰੇ ਨਹੀਂ ਤੋੜਾਂਗੇ। ਤੇ ਜਿਹੜੇ ਜ਼ਿਆਦਾ ਪੀਲੇ ਪੀਲੇ ਜਿਹੇ ਨੇ ਹੈ ਨਾ, ਉਹ ਤੋੜਾਂਗੇ ਆਪਾਂ। ਤੇ ਤੋੜ ਕੇ ਆਪਾਂ ਅੱਜ ਇਹਨਾਂ ਦਾ ਅਚਾਰ ਪਾਵਾਂਗੇ ਜਾਣੀ ਕਿ ਜੀ। ਤੇ ਬਹੁਤ ਸੋਹਣੇ, ਬਹੁਤ ਜ਼ਿਆਦਾ ਵਧੀਆ ਅਚਾਰ ਬਣਦਾ ਜੀ ਇਹਦਾ, ਤੇ ਬਹੁਤ ਵਧੀਆ ਹੁੰਦਾ ਜੀ। ਅਸੀਂ ਹਰ ਵਾਰ ਪਾਉਂਦੇ ਜੀ ਸਰਦੀ ਦੇ ਵਿੱਚ ਅਚਾਰ, ਤੇ ਗਰਮੀ 'ਚ ਤਾਂ ਇਹ ਲੱਗਦੇ ਨਹੀਂ ਹੈਗੇ ਨਿੰਬੂ, ਸਰਦੀਆਂ 'ਚ ਹੀ ਲੱਗਦੇ ਨੇ ਜ਼ਿਆਦਾ ਹੀ, ਤੇ ਗਰਮੀਆਂ 'ਚ ਨਹੀਂ ਲੱਗਦੇ ਹੈਗੇ, ਬਿਲਕੁਲ ਵੀ ਨਹੀਂ ਲੱਗਦੇ ਗਰਮੀਆਂ 'ਚ ਤਾਂ ਇੱਕ ਵੀ ਨਹੀਂ ਲੱਗਦਾ। ਗਰਮੀਆਂ 'ਚ ਵੀ ਜ਼ਰੂਰਤ ਹੁੰਦੀ ਆਪਾਂ ਨਿੰਬੂ ਪਾਣੀ ਬਣਾ ਸਕਦੇ ਹਾਂ ਹੈ ਨਾ, ਪਰ ਜਦੋਂ ਲੱਗਦੇ ਨਹੀਂ ਹੁਣ ਕੀ ਕਰ ਸਕਦੇ ਹਾਂ ਆਪਾਂ। ਤੇ ਫਿਰ ਅਸੀਂ ਭਾਈ ਕੀ ਕਰਦੇ ਹਾਂ, ਅਸੀਂ ਤਾਂ ਸਰਦੀਆਂ ਦੇ ਵਿੱਚ ਤੋੜ ਕੇ ਅਚਾਰ ਹੀ ਬਣਾ ਲੈਂਦੇ ਹਾਂ। ਤੇ ਆਹ ਦੇਖੋ ਜੀ, ਆਹ ਦੇਖੋ ਜੀ, ਆਪਾਂ ਇੰਨੇ ਕੁ ਛੱਡ ਦਿੱਤੇ ਇਹਦੇ ਉੱਪਰ ਲੱਗੇ ਹੋਏ, ਕਿਉਂਕਿ ਥੋੜ੍ਹੇ ਜਿਹੇ ਹਰੇ ਜਿਹੇ ਨੇ ਹੈ ਨਾ, ਤੇ ਅੱਧ ਵਿਚਾਲਾ ਜਿਹਾ, ਬਾਕੀ ਇੰਨੇ ਹੁਣ ਝਾਰਨੀ ਭਰ ਲਈ। ਪਹਿਲਾਂ ਆਪਾਂ ਇੰਨੇ ਕੁ ਦੀ ਪਾ ਲੈਣੇ, ਤੇ ਬਾਅਦ 'ਚ ਫਿਰ ਆਪਾਂ ਇਹ ਤੋੜਨ ਲਾਂਗੇ ਜਦੋਂ ਆਪਾਂ ਨੂੰ ਜ਼ਰੂਰਤ ਹੋਊਗੀ। ਜੇ ਆਪਣੇ ਬਲੌਗ ਵਧੀਆ ਲੱਗਦੇ ਨੇ, ਪਲੀਜ਼ ਸਾਡੇ ਚੈਨਲ ਨੂੰ ਜੁਆਇਨ ਕਰ ਲਿਆ ਕਰੋ ਜੀ। ਠੀਕ ਹੈ ਜੀ। ਤੇ ਸੋਹਣੇ ਸੋਹਣੇ ਬਲੌਗ ਦੇਖਣ ਲਈ ਬਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਠੀਕ ਹੈ ਜੀ, ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ।
ਬਿਲਕੁਲ ਛੋਟਾ ਜਿਹਾ ਪੇਡਾ ਜੀ ਤੇ ਬਹੁਤ ਸੋਹਣੇ ਇਹਦੇ ਉੱਪਰ ਨਿੰਬੂ ਲੱਗਦੇ ਨੇ ਇਹਨਾਂ ਦੇ ਉੱਪਰ। ਦੇਖੋ ਜੀ, ਮੈਂ ਤੁਹਾਨੂੰ ਚੱਕ ਕੇ ਦਿਖਾ ਰਹੀ ਹਾਂ, ਬਿਲਕੁਲ ਪੀਲੇ ਪੀਲੇ ਨੇ ਜੀ। ਲਵੇ ਸਾਡਾ ਗੁਲਾਬ ਦਾ ਫੁੱਲ ਦਿਖਦਾ ਹੋਊਗਾ ਤੁਹਾਨੂੰ, ਉਹਦੇ ਉੱਪਰ ਵੀ ਗੁੱਛੇ ਲੱਗਦੇ ਨੇ ਗੁਲਾਬ ਦੇ, ਵੀ ਬਹੁਤ ਸੋਹਣਾ ਜੀ, ਛੋਟਾ ਜਿਹਾ ਪੇਡਾ ਗੁਲਾਬ ਦਾ ਵੀ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਸਾਰੇ ਲਗਾਏ ਹੋਏ ਨੇ ਆਪਾਂ ਨੇ। ਇਹ ਜਦੋਂ ਆਪਾਂ ਨੇ ਮਾਲੀ ਤੋਂ ਲੈਤਾ ਸੀ, ਉਦੋਂ ਵੀ ਇਹਦੇ ਉੱਪਰ ਇੱਕ ਦੋ ਹੈਗਾ ਸੀ ਜੀ ਨਿੰਬੂ ਲੱਗਿਆ ਹੋਇਆ, ਤੇ ਜਦ ਤੋਂ ਲੱਗਦੇ ਆਪਣੇ ਵਧੀਆ ਫਲ। ਆਹ ਦੇਖੋ ਜੀ, ਛੋਟਾ ਜਿਹਾ ਅਮਰੂਦ ਦਾ ਪੇਡਾ ਜੀ ਇਹ, ਤੇ ਅਸੀਂ ਵੀ ਬਹੁਤ ਤੋੜ ਕੇ ਖਾਂਦੇ ਹਾਂ ਜੀ। ਬਾਕੀ ਜਿਹੜਾ ਸਾਡੇ ਕੋਈ ਭੈਣ ਭਾਈ ਆ ਜਾਂਦਾ ਜੀ ਪਿੰਡ 'ਚੋਂ, ਉਹ ਫਿਰ ਕਹਿ ਦਿੰਦਾ ਦੇ ਦਿਓ ਜੀ ਲਿਫਾਫਾ, ਫਿਰ ਅਗਲਾ ਭਰ ਕੇ ਲਿਫਾਫਾ ਲੈ ਜਾਂਦਾ ਜੀ ਅਮਰੂਦਾਂ ਦਾ। ਠੀਕ ਹੈ ਜੀ, ਅਗਲਾ ਇੱਕ ਦੋ ਦਾ ਤੋੜ ਕੇ ਹਟਦਾ ਨਹੀਂ, ਫਿਰ ਪੂਰਾ ਲਿਫਾਫਾ ਭਰ ਕੇ ਲੈ ਕੇ ਜਾਂਦਾ ਜੀ। ਤੇ ਫਿਰ ਵੀ ਪੇਡੇ ਦੇ ਉੱਪਰ ਬਹੁਤ ਜ਼ਿਆਦਾ ਅਮਰੂਦ ਲੱਗੇ ਹੋਏ ਨੇ ਜੀ। ਨਾਲੇ ਤੋੜਨ ਵਾਲੇ ਵੀ ਪੂਰਾ ਆਪਦਾ ਦਿਲ ਖੁਸ਼ ਕਰਕੇ ਲੈ ਜਾਂਦੇ ਨੇ, ਨਾਲੇ ਅਸੀਂ ਵੀ ਤੋੜ ਕੇ ਖਾ ਲੈਂਦੇ ਹਾਂ ਜੀ। ਤੇ ਪਰ ਫੇਰ ਵੀ ਨਹੀਂ ਸ਼ੇਰ ਮੁੱਖ ਖਤਮ ਹੁੰਦਾ ਹੈਗਾ ਇਹ। ਇਹਦੇ ਉੱਪਰ ਅਮਰੂਦ ਇਹ ਬਹੁਤ ਜ਼ਿਆਦਾ ਲੱਗਦੇ ਨੇ ਜੀ। ਆਹ ਲਓ ਜੀ, ਇਹ ਜਿਹੜਾ ਆਪਾਂ ਸਮਾਨ ਹੁਣ ਇਹਦੇ ਵਿੱਚ ਪਾਉਣਾ ਗਾ, ਉਹ ਤੁਹਾਡੇ ਨਾਲ ਦੱਸਦੇ ਹਾਂ ਜੀ ਆਪਾਂ ਕਿਵੇਂ ਅਚਾਰ ਬਣਾਵਾਂਗੇ ਜੀ। ਇਹ ਪਹਿਲਾਂ ਆਪਾਂ ਮਸਾਲਾ ਲੈ ਕੇ ਆਂਦਾ ਸੀ ਜੀ ਆਪਣੇ ਦੜਬੇ ਸ਼ਹਿਰ ਤੋਂ। ਕਾਲੀਆਂ ਮਿਰਚਾਂ ਨੇ ਜੀ ਇਹਦੇ ਵਿੱਚ, ਤੇ ਆਹ ਦੋ ਚੀਨੀ ਦੇ ਉਹਦੇ ਟੁਕੜੇ ਨੇ ਜੀ। ਕਾਹਦੇ ਨੇ ਜੀ ਇਹ? ਦਾਲ ਚੀਨੀ ਦੇ ਨੇ ਜੀ ਦੋ ਪੀਸ। ਤੇ ਬਾਕੀ ਆਹ ਚੀਜ਼ ਦੱਸਿਓ ਜੀ ਤੁਸੀਂ ਕਮੈਂਟ ਕਰਕੇ ਵੀ ਆਹ ਚੀਜ਼ ਕੀ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਹੱਥ ਨਾਲ। ਇਹਦੀਆਂ ਚਾਰ ਪੰਜ ਕਿੱਲੀਆਂ ਜਿਹੀਆਂ ਹੈਗੀਆਂ ਨੇ ਜੀ ਇਹ। ਤੇ ਇੱਕ ਆਪਣੇ ਕੋਲ ਲੌਂਗ ਨੇ, ਕਾਲੀ ਮਿਰਚ ਤੇ ਬਾਕੀ ਜੀਰਾ। ਬਾਕੀ ਜਿਹੜੀ ਤੁਹਾਨੂੰ ਮੈਂ ਚੀਜ਼ ਹੱਥ 'ਚ ਚੱਕ ਕੇ ਦਿਖਾ ਰਹੀ ਸੀ, ਉਹ ਜ਼ਰੂਰ ਦੱਸਿਓ ਜੀ ਵੀ ਇਹ ਕੀ ਚੀਜ਼ ਹੈ। ਇੱਕ ਵੱਡੀ ਇਲਾਇਚੀ ਹੈ ਜੀ, ਠੀਕ ਹੈ ਜੀ, ਇੱਕ ਵੱਡੀ ਇਲਾਇਚੀ ਹੈ। ਇਹ ਚਾਰ ਪੰਜ ਚੀਜ਼ਾਂ ਨੇ ਜੀ। ਜੇ ਕਿਸੇ ਨੇ ਵੀ ਨਿੰਬੂ ਦਾ ਅਚਾਰ ਬਣਾਉਣਾ ਹੋਵੇ ਤਾਂ ਤੁਸੀਂ ਆਹ ਮਸਾਲਾ ਜ਼ਰੂਰ ਤਿਆਰ ਕਰਕੇ ਪਾ ਸਕਦੇ ਹੋ। ਤੇ ਆਹ ਜਿਹੜੀ ਚੀਜ਼ ਜ਼ਰੂਰ ਦੱਸਿਓ ਜੀ ਵੀ ਕੀ ਚੀਜ਼ ਹੈ ਇਹ, ਠੀਕ ਹੈ ਜੀ। ਸਾਨੂੰ ਤਾਂ ਪਤਾ ਜੀ, ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਇਹ ਕੀ ਚੀਜ਼ ਹੈ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਆਪਾਂ ਇਹਨੂੰ ਉਹ ਕਰ ਲਾਂਗੇ। ਤੇ ਹਾਂ ਲਓ ਜੀ, ਤੁਹਾਡੇ ਸਾਹਮਣੇ ਬਿਲਕੁਲ ਬਰੀਕ ਹੋ ਕੇ ਤਿਆਰ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਮੰਮੀ ਵੱਲ ਜੀ, ਮੰਮੀ ਕੋਲੇ ਚੱਲਦੇ ਹਾਂ ਜੀ ਆਪਾਂ ਬਾਹਰ।
ਚਲੋ ਜੀ, ਆਪਾਂ ਆ ਗਏ ਬਾਹਰ ਜੀ ਮੰਮੀ ਕੋਲ। ਹੁਣ ਆਪਾਂ ਮਸਾਲੇ ਦੇ ਵਿੱਚ ਆਪਾਂ ਨੇ ਐਡ ਕਰ ਲਿਆ ਜੀ ਨਮਕ, ਠੀਕ ਹੈ ਜੀ,
ਲਸਣ ਦੇ ਕਿੰਨੀ ਸੋਹਣੀ ਲੱਗਦੀ।
ਹੂੰ, ਉਹ ਵੀ ਨਹੀਂ ਪਾਇਆ ਹੋਇਆ ਤੀ।
ਚਿੱਟਾ ਨਮਕ ਹੈ ਜੀ ਇਹ। ਅਤੇ ਆਪਾਂ ਨੇ ਇਹਦੇ ਵਿੱਚ ਮਿਕਸ ਕਰ ਲਿਆ। ਇਹ ਆਪਾਂ ਨੇ ਰੱਖ ਲਿਆ ਜੀ ਨਿੰਬੂ ਪਾਉਣ ਵਾਲਾ ਹੈ ਨਾ ਬਰਤਨ।
ਬਾਬਾ ਕਹਿੰਦਾ 12 ਵਜੇ ਤੋਂ ਪਹਿਲਾਂ ਟੱਕ ਲਾ ਕੇ ਆਊਂਗਾ ਕੱਲ੍ਹ ਨੂੰ।
ਅਤੇ ਆਹ ਨਿੰਬੂ ਨੇ ਜੀ ਆਪਣੇ ਕੋਲ, ਧੋ ਲਏ ਜੀ ਆਪਾਂ ਨੇ ਚੰਗੀ ਤਰ੍ਹਾਂ।
ਫਿਰ ਮੈਂ ਬਾਬੇ ਨੂੰ ਪਤਾ ਹੀ ਇਹ ਅੱਜ ਸਮਾਨ ਵਾਲੇ ਵੀ ਨਹੀਂ ਆਉਂਦੇ।
ਉਹ ਪੇਡੇ ਤੋਂ ਤੋੜਿਆ ਆਪਾਂ ਸਾਡੇ ਤੁਹਾਡੇ ਸਾਹਮਣੇ ਆਪਣਾ ਅਮਰੂਦ ਆ ਗਿਆ।
ਕੱਲ ਨੂੰ ਲਾ ਕੇ ਆਉ।
ਇਹ ਆਪਣੀ ਤੁਲਸੀ ਮਾਤਾ ਲੱਗੀ ਹੋਈ ਹੈ ਜੀ, ਠੀਕ ਹੈ ਜੀ।
ਕੱਲ੍ਹ ਨੂੰ ਕਹਿੰਦਾ 12 ਵਜੇ ਤੋਂ ਪਹਿਲਾਂ ਘੱਟ ਆਇਆ।
ਅਤੇ ਆਹ ਲਓ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਠੀਕ ਹੈ ਜੀ। ਨਿੰਬੂ ਮੇਰੀ ਮੰਮੀ ਨੇ ਕੱਟ ਕਰ ਲਏ ਜੀ ਇਹ। ਅਤੇ ਹੁਣ ਆਪਾਂ ਪਾਉਣ ਲੱਗੇ ਹਾਂ ਜੀ ਨਿੰਬੂ।
ਮੇਰਾ ਚਿਪਾ।
ਅਤੇ ਇਹਨੂੰ ਆਪਾਂ ਮਸਾਲੇ ਨਾਲ ਭਰ ਲਾਂਗੇ ਜੀ ਚੰਗੀ ਤਰ੍ਹਾਂ, ਠੀਕ ਹੈ ਜੀ। ਅਤੇ ਮਸਾਲੇ ਨਾਲ ਭਰ ਭਰ ਕੇ ਆਪਾਂ ਨਾਲ ਹੁੰਦੇ ਆਪਾਂ ਕੰਟੇਨਰ ਦੇ ਵਿੱਚ ਪਾਈ ਚੱਲਾਂਗੇ ਜੀ। ਆਹ ਲਓ ਜੀ, ਬਹੁਤ ਜ਼ਿਆਦਾ ਵਧੀਆ ਅਚਾਰ ਬਣਦਾ ਸਾਡਾ ਪਿਛਲੇ ਸਾਲ ਵਾਲਾ ਵੀ। ਪਹਿਲਾਂ ਮੈਂ ਤੁਹਾਨੂੰ ਦਿਖਾਉਣ ਲੱਗੀ ਸੀ, ਫਿਰ ਮੈਂ ਕਿਹਾ ਚਲੋ ਇੱਦਾਂ ਹੀ ਆਪਾਂ ਇਹੀ ਸ਼ੇਅਰ ਕਰਦੇ ਤੁਹਾਡੇ ਨਾਲ ਵੀਡੀਓ ਹੈ ਨਾ। ਪਿਛਲੇ ਅਚਾਰ ਦੀ ਤਾਂ ਕੀ ਕਰਾਂਗੇ, ਉਹ ਵੀ ਸਾਡਾ ਅਚਾਰ ਪਿਛਲਾ ਵੀ ਸਾਡਾ ਥੋੜ੍ਹਾ ਜਿਹਾ ਰਹਿ ਗਿਆ ਬਿਲਕੁਲ ਹੀ। ਅਤੇ ਹੁਣ ਸਾਡੇ ਲਾਉਣ ਲੱਗਣਗੇ ਖੇਤ ਦੇ ਵਿੱਚ ਬੋਰ, ਅਤੇ ਹੁਣ ਆਪਾਂ ਨੂੰ ਅਚਾਰ ਮਿਰਚ ਦੀ ਬਹੁਤ ਜ਼ਿਆਦਾ ਜ਼ਰੂਰਤ ਹੋਊਗੀ ਹੈ ਨਾ, ਕਿਉਂਕਿ ਦੁਪਹਿਰੇ ਵੀ ਰੋਟੀ, ਸੁਬਾਹ ਸ਼ਾਮ ਵੀ ਰੋਟੀ ਜਾਇਆ ਕਰੂਗੀ ਜੀ ਖੇਤ। ਤੁਹਾਨੂੰ ਪਤਾ ਹੀ ਹੈ ਵੀ ਫਿਰ ਅਚਾਰ ਮਿਰਚ ਤਾਂ ਜ਼ਰੂਰਤ ਹੁੰਦੀ ਹੈ ਦਾਲ ਸਬਜ਼ੀ ਨਾਲ ਹੈ ਨਾ। ਅਤੇ ਇਸ ਕਰਕੇ ਫਿਰ ਆਪਾਂ ਨੂੰ ਉਹਦਾ ਅਚਾਰ ਆਪਣਾ ਵਰਤਿਆ ਜਾਊਗਾ ਜੀ ਪਿਛਲੀ ਵਾਰ ਵਾਲਾ। ਇਹ ਆਪਾਂ ਨਵਾਂ ਤਿਆਰ ਕਰ ਦਿੰਦੇ ਹਾਂ ਜੀ। ਬਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਬਲੌਗ ਬਣਾਉਣ 'ਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਇਹ ਕੋਈ ਵਿਹਲਿਆਂ ਵਾਲਾ ਕੰਮ ਥੋੜ੍ਹੀ ਹੁੰਦਾ ਜੀ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ ਆਪਣੀ, ਠੀਕ ਹੈ ਜੀ। ਅਤੇ ਇਕੱਲੀ ਇਕੱਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਪੈਂਦੀ ਹੈ। ਪਲੀਜ਼ ਜ਼ਰੂਰ ਤੁਸੀਂ ਜੁਆਇਨ ਕਰਿਆ ਕਰੋ ਜੀ ਆਪਣੇ ਚੈਨਲ ਨੂੰ, ਸਪੋਰਟ ਕਰਿਆ ਕਰੋ ਜੀ ਯਾਰ। ਤੁਹਾਡੀ ਸਪੋਰਟ ਦੀ ਜ਼ਰੂਰਤ ਹੈ ਜੀ ਆਪਾਂ ਨੂੰ ਬਹੁਤ ਜ਼ਿਆਦਾ। ਵੱਧ ਤੋਂ ਵੱਧ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ ਜੀ, ਵਧੀਆ ਲੱਗਦੀ ਹੈ ਜੀ, ਠੀਕ ਹੈ ਜੀ। ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਜੀ। ਆਹ ਦੇਖੋ ਜੀ, ਪੰਛੀ ਉੱਡ ਰਹੇ ਨੇ, ਸ਼ਾਮ ਦਾ ਟਾਈਮ ਹੈ ਜੀ ਇਹ। ਆਹ ਲਓ ਜੀ, ਆਹ ਦੇਖੋ ਜੀ, ਇੱਧਰ ਵੀ ਪੰਛੀ ਬੈਠੇ ਨੇ। ਸਾਡੇ ਆਲੇ ਦੁਆਲੇ ਤਾਂ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ। ਆਹ ਦੇਖੋ ਜੀ, ਲਗਾਉਣੇ ਵੀ ਚਾਹੀਦੇ ਨੇ ਜੀ ਇਹ ਤਾਂ ਜ਼ਰੂਰ। ਬਾਕੀ ਖਾਣ ਪੀਣ ਵਾਲੇ ਜ਼ਰੂਰ ਲਗਾਉਣੇ ਚਾਹੀਦੇ ਨੇ ਜੀ। ਆਹ ਜਿਹੜੇ ਸਾਡੇ ਇੱਧਰਲੀ ਸਾਈਡ ਤੁਹਾਨੂੰ ਦਿਖਾਏ ਗੰਦ ਪਾਉਣ ਵਾਲੇ ਡੇਕਾਂ ਵਗੈਰਾ, ਉਹ ਤਾਂ ਬਹੁਤ ਤੰਗ ਕਰਦੀਆਂ ਨੇ। ਪੱਤੇ ਸੱਤੇ ਜਿਹੇ ਬਹੁਤ ਪਾਉਂਦੇ ਨੇ ਜੀ ਉਹ ਤਾਂ। ਆਹ ਤਾਂ ਬਹੁਤ ਤੰਗ ਕਰਦੀਆਂ ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਆਹ। ਇਹ ਤਾਂ ਬਹੁਤ ਜ਼ਿਆਦਾ ਗੰਦ ਪਾਉਂਦੀਆਂ ਨੇ ਜੀ ਵਿਹੜੇ ਦੇ ਵਿੱਚ। ਅਤੇ ਆਹ ਚੀਜ਼ਾਂ ਦਾ ਫਾਇਦਾ ਜੀ ਆਪਾਂ ਨੂੰ, ਨਾਲੇ ਦੇਖੋ ਆਪਣਾ ਅਚਾਰ ਬਣਨ ਲੱਗ ਰਿਹਾ ਹੈ ਨਾ, ਅਤੇ ਨਾਲੇ ਵਧੀਆ ਆਪਣੇ ਘਰ ਦੇ ਵਿੱਚ ਹੀ ਲੱਗਿਆ ਹੋਇਆ, ਕੋਈ ਆਪਾਂ ਨੂੰ ਬਾਜ਼ਾਰ 'ਚੋਂ ਲਿਆਉਣ ਦੀ ਜ਼ਰੂਰਤ ਨਹੀਂ ਪਈ ਹੈਗੀ।
ਰਾਣੀ ਕਹਿੰਦੀ ਪਹਿਲਾਂ ਤਾਂ ਮੈਨੂੰ ਐਂ ਤੀਗਾ
ਨਾਲੇ ਸਾਡੇ ਸਾਹਮਣੇ ਕਿੰਨੇ ਸੋਹਣੇ ਨਿੰਬੂ ਨੇ ਜੀ।
ਗੱਡੀ 'ਚ।
ਅਸੀਂ ਹਰ ਵਾਰ ਇੱਦਾਂ ਹੀ ਮਸਾਲਾ ਤਿਆਰ ਕਰਕੇ ਫਿਰ ਨਿੰਬੂ ਪਾਉਂਦੇ ਹੁੰਦੇ ਹਾਂ ਜੀ।
ਕਰ ਲਈ ਸਟਾਰਟ।
ਬਾਕੀ ਤੁਸੀਂ ਦੱਸਿਓ ਜੀ ਕਮੈਂਟ ਕਰਕੇ, ਤੁਸੀਂ ਕਿੱਦਾਂ ਦਾ ਮਸਾਲਾ ਤਿਆਰ ਕਰਦੇ ਹੁੰਦੇ ਹੋ।
ਲੱਖਣੀਆਂ ਬੰਨ ਕੇ। ਜਿਹੜਾ ਕੋਈ ਆ ਜਾ ਕਰੂਗਾ, ਬਣਾ ਜਾ ਕਰੂਗਾ। ਅਸੀਂ ਨਹੀਂ ਜਾਂਦੇ ਕਹਿੰਦੇ, ਮੈਂ ਤਾਂ ਹੁਣ ਜਾਂਦੀ ਨਹੀਂ ਕਿਸੇ ਦੇ, ਨਾ ਮੈਂ ਤੂੰ ਜਾਇਆ ਜਾਵੇ ਨਾ। ਉਹ ਫੋਨ ਫਾਨ ਕਰਨਗੇ, ਉਹਦੇ ਬੰਨ੍ਹ ਆਵਾਂਗੇ, ਨਹੀਂ ਕਰਨਗੇ ਆਪਾਂ ਤਾਂ ਬੰਦ ਵੀ ਦੇ।
ਹਲੋ ਜੀ, ਆਪਾਂ ਐਵੇਂ ਤਿਆਰ ਕਰ ਕਰਕੇ ਪੂਰਾ ਇਹ ਭਰ ਲਾਂਗੇ ਜੀ ਬੋਟ ਜਿਹਾ ਆਪਣਾ।
ਐਡੀ ਕੀ ਗਲਤੀ ਭਾਵੇਂ ਆ ਕੇ ਬਣਾ ਕੇ ਲੈ ਜਾਂਦੀ।
ਅਤੇ ਆਹ ਦੇਖੋ ਜੀ, ਸਾਰਾ ਭਰ ਲਿਆ ਆਪਾਂ ਨੇ। ਐਂਡ ਤੱਕ ਆਪਣੀ ਬਲੌਗ ਜ਼ਰੂਰ ਦੇਖਿਓ ਜੀ। ਫੁੱਲ ਭਰ ਗਿਆ ਜੀ ਇਹ ਆਪਣਾ। ਠੀਕ ਹੈ ਜੀ, ਵੱਧ ਤੋਂ ਵੱਧ ਸਾਡਾ ਬਲੌਗ ਸ਼ੇਅਰ ਕਰਿਓ ਜੀ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਕਿਸੇ ਨਿਊ ਵੀਡੀਓ ਦੇ ਵਿੱਚ, ਅਤੇ ਤਦ ਤੱਕ ਦੇ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਰੱਬ ਰਾਖਾ ਜੀ। Thank you ਜੀ, ਓਕੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਠੀਕ ਹੈ ਜੀ।
ਐ ਇੱਕ ਚਾਰ ਕੁ ਕਸ਼ਤੇ ਹੋਰ ਪਾ ਦੇ। ਫਿਰ ਢੱਕਣ ਨਹੀਂ ਲੱਗਣੇ।
ਆਹ ਦੇਖੋ ਜੀ, ਮੈਂ ਤੁਹਾਨੂੰ ਸਾਰਾ ਸਾਡਾ ਘਰ ਦਿਖਾ ਰਹੀ ਹਾਂ ਜੀ ਦੁਬਾਰਾ ਦੁਬਾਰਾ।
ਮਿਰਚਾਂ 'ਚ ਪਾ ਦੇਣੇ ਫਿਰ, ਪਰ ਮਿਰਚਾਂ ਹੋ ਜਾਣਗੀਆਂ।
ਮਿਰਚਾਂ 'ਚ ਪਾ ਦੇ। ਮਿਰਚਾਂ ਸਾਡੇ ਵਧੀਆ ਨਹੀਂ ਹੋਣਾ ਖੱਟੀਆਂ।
ਨਾ ਫਿਰ ਅਚਾਰ 'ਚ ਆਹ ਇਹ 'ਚ
ਐਨੀ ਕੀ ਨੇ ਤੇ
ਹਲੋ ਜੀ, ਪੂਰਾ ਚੰਗੀ ਤਰ੍ਹਾਂ ਆਪਾਂ ਨੇ ਭਰਤਾ।
ਆਹ ਪਾਇਆ ਮਸਾਲਾ ਵਗੈਰਾ।
ਫਿਰ ਕੀ ਹੁੰਦਾ, ਮਸਾਲਾ ਕਿਉਂ ਹੁੰਦਾ ਨੇ?
ਹੋਰ 'ਚ ਪਾ ਦੇਣੇ। ਨੋ ਨੋ, ਫਿਰ ਮਿਰਚਾਂ ਟੇਸਟ 'ਚ ਹੋਰ 'ਚ ਪਾ ਦੇਣੇ ਕਿਸੇ 'ਚ।
ਫਿਰ ਤੇ ਢੱਕਣ ਨਹੀਂ ਟਿਕਣਾ, ਕਰਕੇ ਦੇਖ ਲੈ ਬਣ ਜਾ ਢੱਕਣ।
ਹੁਣ ਆਪਾਂ ਮੰਮੀ ਕਹਿ ਰਹੇ ਨੇ ਵੀ ਕੋਈ ਹੋਰ ਲਿਆ ਦਿਓ ਭਾਂਡਾ ਹੈ ਨਾ, ਆਪਾਂ ਉਹਦੇ ਵਿੱਚ
ਉਹ ਤਾਂ ਮੈਂ ਲੱਭਤਾ ਚਾਰ ਕੁ ਪੰਜ ਕੇ ਨਿੰਬੂ ਨੇ ਤਾਂ ਬਸ। ਪਾਵਾਂ ਹੋਰ?
ਨਾ, ਬਸ ਕਹਿ ਦਾਂ।
ਪਾ ਦਾਂਗੇ ਜਿਹੜੀ ਬਚ ਗਈ। ਥੋੜ੍ਹੇ ਜਿਹੇ ਆਪਾਂ ਹੋਰ ਤੋੜ ਲਾਂਗੇ, ਕਿਉਂਕਿ ਮਸਾਲਾ ਵੀ ਪਿਆ ਥੋੜ੍ਹਾ ਜਿਹਾ ਹੋਰ, 10 ਕੁ ਨਿੰਬੂ ਆਪਾਂ ਹੋਰ ਤੋੜ ਕੇ ਸਾਰਾ ਉਹ ਵੀ ਵਿੱਚ ਹੀ ਪਾ ਦਾਂਗੇ।
ਹੋਰ ਤਾਂ ਨਾ ਲਿਆਵਾਂ ਤੋੜ ਕੇ ਉੱਥੇ ਇੱਕ ਦੋ?
ਚੱਲ ਪਰਾਂ ਕਰ।
ਤੋੜ ਲੈਣੇ ਫਿਰ, ਮਸਾਲਾ ਪਿਆ ਨਾਲ ਤਾਂ ਵਧੀਆ।
ਆਪਾਂ ਹੋਰ ਕਿਸੇ ਭਾਂਡੇ ਦੇ ਵਿੱਚ ਪਾ ਲਾਂਗੇ ਜੀ।
ਤੋੜ ਕੇ ਲਿਆਉਣੀ।
ਇਹ ਬਿਲਕੁਲ ਫੁੱਲ ਭਰ ਗਿਆ ਜੀ।
ਹਨਾ।
ਠੀਕ ਹੈ ਜੀ, ਓਕੇ ਜੀ, ਬਾਏ ਜੀ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ।